ਤੁਸੀਂ ਦੇਖ ਰਹੇ ਹੋ Sanjh Punjab di TV ਤੇ ਮੈਂ ਹਾਂ ਲਖਵਿੰਦਰ ਬਰਾੜ। ਭਾਰਤੀ ਰੱਖਿਆ ਸੇਵਾਵਾਂ 'ਚ ਤਾਇਨਾਤ ਪਿੰਡ ਹਰੀਕੇ ਕਲਾਂ ਦੇ ਨੌਜਵਾਨ ਦੀ ਹੋਈ ਮੌਤ। ਭਾਰਤੀ ਰੱਖਿਆ ਸੇਵਾਵਾਂ 'ਚ ਤਾਇਨਾਤ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਹਰੀਕੇ ਕਲਾਂ ਦੇ ਨੌਜਵਾਨ ਅੰਗਰੇਜ਼ ਸਿੰਘ ਦੀ ਡਿਊਟੀ ਦੌਰਾਨ ਸਿਹਤ ਵਿਗੜਨ ਕਾਰਨ ਹੋਈ ਮੌਤ। ਇਸ ਤੋਂ ਪਹਿਲਾਂ ਉਹ ਫੌਜ 'ਚ ਸੂਬੇਦਾਰ ਵਜੋਂ ਸੇਵਾ ਮੁਕਤ ਹੋਏ ਸਨ ਅਤੇ ਹੁਣ ਉੜੀਸਾ ਵਿਖੇ ਭਾਰਤੀ ਰੱਖਿਆ ਸੇਵਾਵਾਂ 'ਚ ਤਾਇਨਾਤ ਸਨ। ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਸੇਵਾਵਾਂ ਦੇ ਜਵਾਨ ਪਿੰਡ ਹਰੀਕੇ ਕਲਾਂ ਲੈ ਕੇ ਪੁੱਜੇ। ਅੰਗਰੇਜ਼ ਸਿੰਘ ਦਾ ਅੰਤਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਹਰੀਕੇ ਕਲਾਂ ਵਿਖੇ ਹੋਇਆ, ਜਿੱਥੇ ਕਿ ਫੌਜ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ। ਇਸ ਮੌਕੇ ਕੋਈ ਵੀ ਪ੍ਰਸ਼ਾਸਨ ਜਾਂ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ। ਅੰਗਰੇਜ਼ ਸਿੰਘ ਦੇ ਪਰਿਵਾਰ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਇਸ ਗੱਲ ਦਾ ਰੋਸ ਜ਼ਾਹਿਰ ਕੀਤਾ ਕਿ ਪ੍ਰਸ਼ਾਸਨ ਅਤੇ ਸਰਕਾਰ ਦੇ ਸਥਾਨਕ ਨੁਮਾਇੰਦਿਆਂ ਨੂੰ ਜਾਣਕਾਰੀ ਹੋਣ ਦੇ ਬਾਵਜੂਦ ਵੀ ਅੰਤਮ ਸੰਸਕਾਰ ਮੌਕੇ ਕੋਈ ਵੀ ਨਹੀਂ ਪਹੁੰਚਿਆ, ਜਦਕਿ ਅੰਗਰੇਜ਼ ਸਿੰਘ ਫੌਜ 'ਚ ਹੁਣ ਤੱਕ ਆਪਣੀ ਤਨਦੇਹੀ ਨਾਲ ਡਿਊਟੀ ਨਿਭਾ ਰਹੇ ਸਨ। ਇਸ ਮੌਕੇ ਵੱਡੀ ਗਿਣਤੀ 'ਚ ਉਹਨਾਂ ਦੇ ਸਾਕ ਸੰਬੰਧੀ ਅਤੇ ਪਿੰਡ ਵਾਸੀਆਂ ਨੇ ਅੰਗਰੇਜ਼ ਸਿੰਘ ਨੂੰ ਅੰਤਮ ਵਿਦਾਈ ਦਿੱਤੀ। ਸ਼੍ਰੀ ਮੁਕਤਸਰ ਸਾਹਿਬ ਤੋਂ ਲਖਵਿੰਦਰ ਬਰਾੜ ਦੀ ਵਿਸ਼ੇਸ਼ ਰਿਪੋਰਟ।
हम यही कहना चाहते हैं, जो हमारा साथी था, हमारे साथ रहता था, हमारे को इतना दुख हुआ, हमारे बहुत दुख हुआ। तब हम कारण ड्यूटी पे थे, ड्यूटी पे आए तो ड्यूटी से जैसे छुट्टी काट के संडे को आए थे, वो संडे को आए थे छुट्टी काट के, और शाम को जब मंडे को इंटरव्यू हुआ उनका और दोपहर को ड्यूटी पे चले गए, रात को ड्यूटी दी, 2 बजे के बाद उठे ड्यूटी पे और जैसे ड्यूटी से डाउन हुए तो उनका पेट में दर्द हुआ अचानक। पेट में दर्द होते ही उनको हम हॉस्पिटल लेके चले गए। हॉस्पिटल में ले जाने के वजह उनके पेट में दर्द और ज़्यादा दर्द होने के कारण हम उनको वहाँ से चेंज करके हम आर्मी हॉस्पिटल में ले जा रहे थे, तो क्या रास्ते में जाते अचानक उनको ज़्यादा प्रॉब्लम होगी, उसके कारण उनका वहीं पे देहांत हो गया।
क्या कहना चाहेंगे?
कहना क्या चाहिए, बड़ी दुख की बात है। मेरा बहुत अच्छा इंग्लिश सिंह बहुत अच्छा आदमी था एक, मेरा से बहुत क्लोज था, क्योंकि मैं भी नया पोस्टिंग आया था तो बंदा आते ही मेरे से बातचीत हुआ, अच्छा था, नेचर का ठीक था, कोई भी कोई काम बोलता था तो कभी मना नहीं करता, बोले नहीं मैं नहीं करता, नहीं करता। इसका बात से बहुत दुख है मेरे को। ये बंदा जो है बहुत ही मेहनती, बहुत ही ईमानदार था। बस इतना कहना चाहता।
ਦੇਖੋ, ਮੇਰੇ ਗਵਾਂਢ ਪਿੰਡ ਦੇ ਅੰਗਰੇਜ਼ ਸਿੰਘ ਜੋ ਆਰਮੀ ਦੇ ਵਿੱਚੋਂ ਸੂਬੇਦਾਰ ਰਿਟਾਇਰ ਹੋਣ ਤੋਂ ਬਾਅਦ ਡੀਐਸਸੀ ਦੇ ਵਿੱਚ ਇਸ ਟਾਈਮ ਡਿਫੈਂਸ ਸਰਵਿਸ ਦੇ ਵਿੱਚ ਤਾਇਨਾਤ ਸੀ ਛੱਤੀਸਗੜ੍ਹ ਵਿਖੇ, ਔਰ ਉੱਥੇ ਜਿਹੜਾ ਉਹਨਾਂ ਦਾ ਅਚਾਨਕ ਕਿਸੇ ਕਾਰਨ ਮਤਲਬ ਉਹਨਾਂ ਦੀ ਜਿਹੜੀ ਮੌਤ ਹੋ ਗਈ ਆ। ਸੋ ਉਹ ਸ਼ਹਾਦਤ ਨੂੰ ਲੈ ਕੇ ਅੱਜ ਉੱਥੋਂ ਦਾ ਜਿਹੜਾ ਸਟਾਫ ਡੀਐਸਸੀ ਮਹਿਕਮਾ ਇੱਥੇ ਪਹੁੰਚਿਆ ਔਰ ਇਹਦੇ ਨਾਲ ਸਾਰੇ ਇਲਾਕੇ ਦੇ ਵਿੱਚ ਬਹੁਤ ਵੱਡਾ ਸ਼ੋਕ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਹਾਦਤਾਂ ਲਗਾਤਾਰ ਸਾਡੇ ਸਿੱਖਾਂ ਦੀਆਂ, ਸਾਡੇ ਪੰਜਾਬ ਵਾਸੀਆਂ ਦੀਆਂ, ਦੇਸ਼ ਦੇ ਵਤਨ ਲਈ ਹੋ ਰਹੀਆਂ। ਸਾਡਾ ਸਿਰ ਝੁਕਦਾ।
ਮੇਰਾ ਨਾਮ ਮਨਤਾਜ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਬਾਈ ਜੀ ਮੇਰੇ ਫਾਦਰ ਸਾਹਿਬ ਦਾ ਦੇਹਾਂਤ ਹੋਇਆ ਜੀ। ਆਰਮੀ ਸਰਵ ਕਰਦੇ ਸੀਗੇ ਤੇ ਉਹਨਾਂ ਸਰਕਾਰ ਵੱਲੋਂ ਕੋਈ ਵੀ ਨਹੀਂ ਪਹੁੰਚਿਆ ਇੱਥੇ। ਉਹਨਾਂ ਨੇ ਇੰਡੀਆ ਨੂੰ ਇੰਨੇ ਟਾਈਮ ਤੱਕ ਸਰਵ ਕੀਤਾ, ਕੋਈ ਵੀ ਸਰਕਾਰ ਵੱਲੋਂ ਕੋਈ ਵੀ ਨਹੀਂ ਪਹੁੰਚਿਆ ਇੱਥੇ। ਠੀਕ ਹੈ ਜੀ। ਮੈਨੂੰ ਆਪਦੇ ਫਾਦਰ ਸਾਹਿਬ ਤੇ ਬਹੁਤ ਮਾਣ ਹੈ ਜੀ। ਉਹਨਾਂ ਨੇ ਸਾਨੂੰ ਇੰਨੀ ਵਧੀਆ ਜ਼ਿੰਦਗੀ ਦਿੱਤੀ ਨਾ, ਸਾਰਿਆਂ ਲਈ ਕੀਤਾ। ਮੈਨੂੰ ਬਹੁਤ ਅਫਸੋਸ ਹੈ ਜੀ ਇਸ ਗੱਲ ਦਾ। ਸਾਰੇ ਪਿੰਡ ਵਾਲਿਆਂ ਨੂੰ, ਮੇਰੇ ਘਰ ਘਰ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਅਫਸੋਸ ਹੈ ਜੀ। ਮੈਂ ਤਾਂ ਬਸ ਸਰਕਾਰ ਤੋਂ ਇਹੀ ਕਹਿਣਾ ਚਾਹੁੰਦਾ ਜੀ, ਸਾਡੇ ਪਰਿਵਾਰ ਦੀ ਮਦਦ ਕੀਤੀ ਜਾਵੇ। ਤੇ
ਅੰਗਰੇਜ਼ ਸਿੰਘ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਅੰਗਰੇਜ਼ ਸਿੰਘ ਦੀ ਸ਼ਹਾਦਤ?
ਮੇਰੇ ਵੱਡੇ ਬ੍ਰਦਰ ਸੀਗੇ ਅੰਗਰੇਜ਼ ਸਿੰਘ, ਉਹਨਾਂ ਦੀ ਸ਼ਹਾਦਤ ਹੋਈ ਅੱਜ। ਉਹਨਾਂ ਨੇ ਬੜਾ ਲੰਮਾ ਸਮਾਂ ਦੇਸ਼ ਨੂੰ ਦਿੱਤਾ, ਪਹਿਲਾਂ ਸਰਵਿਸ ਕਰਦੇ ਸੀ, ਹੁਣ ਵੀ ਦੇਸ਼ ਲਈ ਸ਼ਹੀਦੀ ਹੋਏ ਆ ਨਾ। ਜਿੱਥੇ ਸਾਰੇ ਪਿੰਡ ਨੂੰ ਮਾਣ ਆ ਸਾਨੂੰ, ਉੱਥੇ ਪ੍ਰਸ਼ਾਸਨ ਦਾ ਸਾਨੂੰ ਬਹੁਤ ਘਾਟ ਲੱਗੀ ਅੱਜ ਨਾ, ਵੀ ਅਸੀਂ 3 ਦਿਨ ਤੋਂ ਪਹਿਲਾਂ ਅਲਟੀਮੇਟ ਦਿੱਤਾ ਹੋਇਆ ਵੀ ਉੜੀਸਾ ਦੇ ਵਿੱਚ ਸ਼ਹਾਦਤ ਹੋਈ ਇਹਨਾਂ ਦੀ। ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਬਿਲਕੁਲ ਹਨਾ, ਸਾਡੇ ਦੁੱਖ ਸ਼ਰੀਕ ਹੁੰਦੇ, ਬੱਚਿਆਂ ਨੂੰ ਇਹੀ ਆਸਰਾ ਹੁੰਦਾ। ਠੀਕ ਹੈ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਜੋ ਬਣਦਾ ਹਨਾ ਬੱਚਿਆਂ ਦਾ, ਬੱਚਿਆਂ ਵਾਸਤੇ ਨਾ, ਉਹ ਸਰਕਾਰ ਨੂੰ ਕਰਨਾ ਚਾਹੀਦਾ। ਵੈਸੇ ਵੀ ਤਾਂ ਗੱਲਾਂ ਕਰਦੇ ਸ਼ਹਾਦਤਾਂ ਹੋਣ ਹਨਾ, ਵੀ ਤੁਸੀਂ ਜਾਓ। ਹਾਂ।